ਜੀ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰੇ ਆ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜਿਹੜਾ ਪੱਖਾ ਖੜਕਾ ਕਰ ਰਿਹਾ, ਇਸ ਨੂੰ ਕਿਰਪਾ ਕਰਕੇ ਬੰਦ ਕਰ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਖਾਲਸਾ ਪੰਥ ਜੀ ਦੇ ਪ੍ਰਗਟ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਅੱਜ ਖਾਲਸਾ ਸਾਜਨਾ ਦਿਵਸ ਵਿਸਾਖੀ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ, ਅੱਜ ਦਾ ਵਿਸ਼ੇਸ਼ ਦਿਨ ਜੋ ਦੁਨੀਆ ਦੇ
ਸੰਤ ਜੀ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ
ਦੂਰ ਦੁਰੇਡੇ ਇਲਾਕਿਆਂ ਵਿੱਚ ਮੈਡਲ ਭੇਜ ਕੇ ਬਹੁਤ ਵੱਡਾ ਭਾਰੀ ਇਕੱਠ ਕਰਕੇ
ਪਰਸੋਂ ਰੋਜ਼ ਤੋਂ ਦੀਵਾਨ ਆਰੰਭ ਹੋਏ ਹਨ। ਅੱਜ ਆਰੰਭ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ।
ਤੇ ਸਵੇਰੇ ਆਸਾ ਜੀ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਤੋਂ ਉਪਰੰਤ
ਉਪਰੰਤ ਅਰਦਾਸ ਬੇਨਤੀ ਹੁਕਮਨਾਮਾ ਸਾਹਿਬ ਹੋਇਆ।
ਸੰਗਤਾਂ ਨੂੰ ਇੱਕ ਬਚਨ ਛਕਿਆ,
ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਦੇ ਅਨੁਸਾਰ ਮੂਲ ਮੰਤਰ ਗੁਰਮੰਤਰ ਦੇ ਪਾਠ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਆਪ ਸੰਗਤਾਂ ਦੇ ਸੰਗਤੀ ਰੂਪ ਵਿੱਚ ਕਰਵਾਏ ਔਰ ਜਿੱਥੇ ਅੰਮ੍ਰਿਤ ਵੇਲੇ ਤੋਂ ਤਕਰੀਬਨ ਚਾਰ ਵਜੇ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਪੰਜ ਪਿਆਰੇ ਸਾਹਿਬਾਨ ਤਿਆਰ ਕਰਕੇ ਆਈਆਂ ਸਮੂਹ ਸੰਗਤਾਂ ਨੂੰ ਛਕਾ ਰਹੇ ਨੇ।
ਜੇ ਤੋ ਪ੍ਰੇਮ ਮਿਲਨ ਕਾ ਚਾਓ, ਸਿਰ ਧਰ ਤਲੀ ਤਲੀ ਦੀ ਆਓ, ਚਿਤ ਮਾਰਗ ਪੈਰ ਧਰੀਜੈ ਸਿਰ ਦੀਜੈ ਕੰਨ ਨ ਆਖਾ ਜੇ ਤੈਨੂੰ ਮੇਰੇ ਮਾਰਗ ਤੇ ਕਦਮ ਰੱਖਣ ਦੀ ਇੱਛਾ ਹੈ, ਇਹ ਧਰਮ ਦੀ ਇੱਛਾ ਹੈ, ਤੇ ਫਿਰ
ਜਿਹੜੇ ਅੰਮ੍ਰਿਤ ਅਭਿਲਾਖੀ ਆਏ ਨੇ, ਉਹਨਾਂ ਵਾਸਤੇ ਖੰਡੇ ਬਾਟੇ ਦਾ ਅੰਮ੍ਰਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਹਿਲੀ ਮੰਜ਼ਿਲ ਤੇ ਤਿਆਰ ਹੋ ਰਿਹਾ ਹੈ।
ਸਿਰ ਤਲੀ ਤੇ ਧਰ ਕੇ ਆ ਜਾ ਮੇਰੇ ਪੰਧ ਵਿੱਚ, ਮੇਰੇ ਮਾਰਗ ਵਿੱਚ।
ਉੱਥੇ ਗੁਰੂ ਕੇ ਲੰਗਰਾਂ ਵਾਲੀ ਜੋ ਇਮਾਰਤ ਹੈ, ਗੁਰੂ ਕੇ ਲੰਗਰ ਹਨ, ਉਹਨਾਂ ਦੀ ਦੂਸਰੀ ਮੰਜ਼ਿਲ ਤੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋ ਰਿਹਾ।
ਕਹਿੰਦੇ ਫਿਰ ਸਿਰ ਦੀਜੈ ਕਾਨ ਨ ਸੀਜੈ, ਫਿਰ ਦਿਲ ਕਹਿੰਦੇ ਬੇੜੀ ਦਾ ਪਿਛਣਾ।
ਬੇਅੰਤ ਸੰਗਤਾਂ ਜਿੱਥੇ ਅੰਮ੍ਰਿਤ ਛਕ ਰਹੀਆਂ, ਉੱਥੇ ਬੇਅੰਤ ਸੰਗਤਾਂ, ਅਭਿਲਾਖੀ ਸੰਗਤਾਂ ਉਡੀਕ ਵਿੱਚ ਹਨ ਅੰਮ੍ਰਿਤ ਛਕਣ ਦੀ।
ਪਹਿਲਾ ਮਰਨ ਕਬੂਲ ਜੀਵਨ ਕੀ ਖੜਿਆ, ਹੋਏ ਸਭਨਾ ਕੀ ਰੇਣੁਕਾ ਆਓ ਹਮਾਰੇ ਪਾਸ।
ਸੋ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਦਇਆ ਹੈ ਸਮੁੱਚੇ ਖਾਲਸਾ ਪੰਥ ਤੇ ਕਿ ਗੁਰੂ ਸਾਹਿਬ ਨੇ ਆਪ ਪ੍ਰੇਰ ਕੇ ਸੰਗਤਾਂ ਨੂੰ ਇਸ ਪਾਵਨ ਪਵਿੱਤਰ ਸਥਾਨਾਂ ਤੇ ਲਿਆਂਦਾ ਔਰ ਸੰਗਤਾਂ ਗੁਰੂ ਵਾਲੀਆਂ ਬਣ ਰਹੀਆਂ ਨੇ।
ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਲੜਕੀ ਆਵਾਜ਼ ਵਿੱਚ ਜਦੋਂ ਸੰਗਤਾਂ ਨੂੰ ਸੰਬੋਧਨ ਕਰਕੇ ਇੱਕ ਬਚਨ ਕਿਹਾ, ਸਦਾ ਨੂੰ ਸੰਨਾਟਾ ਛਾ ਗਿਆ।
ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਭਾਈ ਅਮਰਜੀਤ ਸਿੰਘ ਜੀ ਚਾਵਲਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਸਾਡੇ ਮੈਨੇਜਰ ਭਾਈ ਗੁਰਦੀਪ ਸਿੰਘ ਗੁਰਪ੍ਰੀਤ ਸਿੰਘ ਜੀ ਰੋਡੇ ਔਰ ਪੰਜ ਪਿਆਰੇ ਸਹਿਬਾਨ, ਸਮੁੱਚੇ ਪ੍ਰਬੰਧਕ ਜਿੱਥੇ ਆਈਆਂ ਸੰਗਤਾਂ ਨੂੰ ਜੀਓ ਆਇਆਂ ਕਹਿ ਰਹੇ ਹਨ, ਉੱਥੇ ਖਾਲਸਾ ਪ੍ਰਗਟ ਦਿਵਸ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਸਮੁੱਚੇ ਪ੍ਰਬੰਧ ਵੱਲੋਂ ਬਹੁਤ ਬਹੁਤ ਵਧਾਈਆਂ ਹਨ।
ਫਿਰ ਦੁਬਾਰਾ ਬਚਨ ਕਿਹਾ ਤੇ ਭਾਈ ਦਇਆ ਰਾਮ ਜੀ ਅਖਰ ਗੁਰੂ ਦੀ ਸਿਰ ਹਾਜ਼ਰ, ਪਹਿਲਾ ਮਰਨ ਕਬੂਲ ਜੀਵਨ ਕੀ ਖੰਡਿਆ, ਹੋਏ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ। ਇਤਿਹਾਸ ਤੋਂ ਤੁਸੀਂ ਸਭ ਵਾਕਫ ਹੋ, ਵਾਰੀ ਵਾਰੀ ਪੰਜ ਸਿੰਘ ਇੱਥੇ ਖੜੇ ਹੋਏ ਨੇ,
ਸੰਗਤਾਂ ਲੱਖਾਂ ਦੇ ਹਿਸਾਬ ਨਾਲ ਸੰਗਤਾਂ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਆਈਆਂ ਹਨ।
ਜਿਨ੍ਹਾਂ ਨੇ ਆਪਣਾ ਆਪ ਗੁਰੂ ਨੂੰ ਨਿਛਾਵਰ ਕੀਤਾ ਹੈ।
ਗੁਰੂ ਕੀਆਂ ਸੰਗਤਾਂ ਨੇ ਲੰਗਰ ਵੀ ਲਗਾਏ ਹੋਏ ਹਨ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਖਾਲਸਾ ਪੰਥ, ਸਮੁੱਚਾ ਪੰਥ ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚਿਆ ਹੈ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਇਹ ਜੋ ਖਾਲਸਾ ਸਾਜਨਾ ਦਿਵਸ ਮਨਾ ਰਿਹਾ ਹੈ।
ਤੇ ਸਤਿਗੁਰੂ ਜੀ ਜਦੋਂ ਤੰਬੂ ਵਿੱਚੋਂ ਬਾਹਰ ਆਉਂਦੇ ਨੇ ਤੇ ਜਿਹੜੀ ਤਲਵਾਰ ਹੈ ਖੂਨ ਦੇ ਨਾਲ ਲੱਥ
ਸੰਗਤ ਜੀ, ਇਸ ਚੈਨਲ ਦੇ ਰਾਹੀਂ ਮੈਂ ਆਪ ਸਭ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਕਿ ਆਪਾਂ ਸਾਰੇ ਵਿਕਾਰਾਂ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਨੌਜਵਾਨ ਵੀਰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੇ ਪੁੱਤਰ ਧੀਆਂ ਬਣ ਕੇ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਪੁੱਤਰ ਧੀਆਂ ਬਣਨ ਔਰ ਵੱਡੇ ਪਰਿਵਾਰ ਦੇ ਮੈਂਬਰ ਬਣਨ।
ਕਈ ਲੋਕ ਇੱਥੇ ਸ਼ੰਕਾ ਕਰਦੇ ਨੇ ਕਿ ਸ਼ਾਇਦ ਗੁਰੂ ਨੇ ਅੰਦਰ ਲਿਜਾ ਕੇ ਤੇ ਬਚਨ ਸਮਝਾਏ, ਗੁਰੂ ਨੇ ਕੋਈ ਐਸਾ ਉਡੰਬਰ ਕਿਉਂ ਲਿਖਿਆ? ਉੱਥੇ ਉਡੰਬਰ ਲਿਖਿਆ ਤੇ ਦੁਨੀਆ ਨੂੰ ਕੋਈ ਧੋਖਾ ਦੇਣਾ ਸੀ ਗੁਰੂ ਸਾਹਿਬ ਨੇ? ਕਦੀ ਗੁਰੂ ਤੇ ਸ਼ੰਕਾ ਨਹੀਂ ਕਰਨੀ ਚਾਹੀਦੀ।
ਸੰਗਤ ਜੀ, ਇਸੇ ਪਾਵਨ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਪੰਜਾਂ ਪਿਆਰਿਆਂ ਨੂੰ ਛਕਾਇਆ ਔਰ ਜਿੱਥੇ ਪੰਜਾਂ ਪਿਆਰਿਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਅੰਮ੍ਰਿਤ ਛਕਿਆ, ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੋਨੇ ਹੱਥ ਜੋੜ ਕੇ ਪੰਜਾਂ ਪਿਆਰਿਆਂ ਅੱਗੇ ਜਾਚਨਾ ਕੀਤੀ ਔਰ ਸਤਿਗੁਰ ਨੇ ਬੇਨਤੀ ਕੀਤੀ ਕਿ ਜਿੱਥੇ ਆਪ ਜੀ ਭਾਈ ਦਇਆ ਰਾਮ ਤੋਂ ਪਿਆਰੇ ਭਾਈ ਦਇਆ ਸਿੰਘ ਬਣੇ, ਉੱਥੇ ਮੈਨੂੰ ਵੀ ਗੁਰੂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ।
ਗੁਰੂ ਸਮਰੱਥ ਹੈ, ਜੇ ਗੁਰੂ ਨੇ ਧੌਣ ਵੀ ਰਚਨਾ ਤੇ ਫਿਰ ਉਹ ਗੁਰੂ ਕਾਹਦਾ? ਉਹ ਗੁਰੂ ਨਹੀਂ ਤੇ ਧੌਣ ਰਚਦਾ ਹੈ। ਅੱਜ ਦੇ ਪਖੰਡੀ ਲੋਕ ਰੱਖ ਸਕਦੇ ਨੇ, ਰੱਖਦੇ। ਪਰ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਆਪ ਖੁਦ ਨਿਰੰਕਾਰ ਹੈ। ਸਤਿਗੁਰ ਮੇਰਾ ਸਰਬ ਪ੍ਰਤਪਾਲੋ, ਸਤਿਗੁਰ ਮੇਰਾ ਮਾਰ ਦਿਆਲੇ। ਮਾਲਕ ਵੀ ਕਹਿੰਦਾ ਰੱਖਦੇ ਦੇ ਮਾਲਕ ਦਿਆਲੇ ਵੀ ਭਰੋਸਾ ਰੱਖਦੇ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਖੰਡਾ ਮੰਗਾਇਆ, ਬਾਟਾ ਮੰਗਾਇਆ, ਸੱਤ ਤੋਂ ਸੱਤ ਲੋਟੇ ਵਿੱਚੋਂ ਜਲ ਮੰਗਾਇਆ।
ਤਾਂ ਸਤਿਗੁਰੂ ਜੀ ਨੇ ਉਹ ਬਚਨ ਪ੍ਰਗਟ ਕੀਤਾ, ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਮਾਤਾ ਜੀ ਪਤਾਸੇ ਲੈ ਕੇ ਆ ਗਏ। ਆਪ ਆਪਣੇ ਹੱਥੀਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਹੈ, ਪੰਜਾਂ ਬਾਣੀਆਂ ਦਾ ਪਾਠ ਕਰ।
ਆਓ ਸੰਗਤ ਜੀ, ਸਤਿਗੁਰੂ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਜਾ ਕੇ ਸਾਡੇ ਵੱਲ ਹੱਥ ਕਰਕੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ, ਜੀਵਤ ਕਈ ਹਜ਼ਾਰ।
ਔਰ ਅੰਮ੍ਰਿਤ ਕਦੋਂ ਬਣਿਆ? ਜਦੋਂ ਪੰਜਾਂ ਬਾਣੀਆਂ ਦਾ ਪਾਠ ਕੀਤਾ ਔਰ ਖੰਡਾ ਵਿੱਚ ਜਲ ਦੇ ਫੇਰਿਆ, ਫਿਰ ਆ ਵਰਤ ਬਣਿਆ ਨੇ। ਤੇ ਸਤਿਗੁਰੂ ਜੀ ਨੇ ਆਪਣੇ ਹੱਥੀਂ ਅੰਮ੍ਰਿਤ ਦੀ ਦਾਤ ਦਿੱਤੀ ਹੈ ਪੰਜਾਂ ਪਿਆਰਿਆਂ ਨੂੰ।
ਸੰਗਤ ਜੀ, ਸਾਨੂੰ ਆਖਿਆ ਪੁੱਤਰ ਧੀਆਂ, ਆਓ ਆਪਾਂ ਸਤਿਗੁਰ ਦੇ ਪੁੱਤਰ ਧੀਆਂ ਬਣੀਏ, ਚੜ੍ਹਦੀ ਕਲਾ ਦੇ ਨਾਲ ਇਹ ਖਾਲਸਾ ਸਾਜਨਾ ਦਿਵਸ ਮਨਾਈਏ ਔਰ ਹਰ ਇੱਕ ਘਰ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਅਨੁਸਾਰ ਕੇਸਰੀ ਨਿਸ਼ਾਨ ਸਾਹਿਬ ਝੁੱਲਣ ਦਾ ਆਦੇਸ਼ ਹੋਇਆ ਹੈ।
ਪਹਿਲਾਂ ਪੰਜ ਚੂਲੇ ਮੁਖ ਨੂੰ ਲਾਏ ਨੇ ਤੇ ਚੂਲਾ ਦੇਣ ਲੱਗਾ ਹੁਕਮ ਕੀਤਾ, ਮੈਂ ਆਖਾਂਗਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੰਮ੍ਰਿਤ ਦਾ ਘੁੱਟ ਭਰ ਕੇ ਕਹਿਣਾ ਹੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੇ ਜ਼ਰੂਰ ਕੇਸਰੀ ਨਿਸ਼ਾਨ ਸਾਹਿਬ ਆਪੋ ਆਪਣੇ ਘਰਾਂ ਤੇ ਝੁਲਾਉਣੇ ਔਰ ਗੁਰੂ ਕੀ ਖੁਸ਼ੀਆਂ ਪ੍ਰਾਪਤ ਕਰਨੀਆਂ।
ਪੰਜ ਚੂਲੇ ਸੀਸ ਵਿੱਚ ਪਾਏ ਨੇ, ਪੰਜ ਨੇਤਰਾਂ ਵਿੱਚ ਪਾਏ ਨੇ।
ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ, ਹਮ ਅਪਰਾਧੀ ਸਤ ਭੂਲ ਤੇ ਤੁਮ ਬਖਸ਼ਣ ਹਾਰੇ, ਮਾਨ ਕਰੋ ਤੁਧ ਉਪਰੇ।
ਗੁਰਬਾਣੀ ਕਹਿੰਦੀ ਹੈ ਕਿ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਰ ਨਾ ਪਏ।
ਮੇਰੇ ਪ੍ਰੀਤਮ ਪਿਆਰੇ ਸੱਚੇ ਪਾਤਸ਼ਾਹ, ਭੁੱਲੜ ਜੀਵਾਂ ਕਿਰਪਾ ਕਰਕੇ ਸਾਨੂੰ ਬਖਸ਼ ਲਓ, ਸਾਨੂੰ ਆਪਣੇ ਦਰ ਤੋਂ ਖੰਡੇ ਬਾਟੇ ਦੀ ਪਹੁਲ, ਨਾਮ ਦੀ ਦਾਤ, ਸੇਵਾ ਸਿਮਰਨ ਦੀ ਦਾਤ ਬਖਸ਼ ਕਰਕੇ ਨਿਹਾਲ ਕਰੋ।
ਗੁਰਬਾਣੀ ਕਹਿੰਦੀ ਕਿ ਹਰ ਹਿਰਦੇ ਵਿੱਚ ਅੰਮ੍ਰਿਤ ਕੁੰਡ ਹੈ, ਤੇ ਪਰ ਮਨਮੁਖ ਨੂੰ ਇਸ ਦੀ ਸਾਰ ਨਹੀਂ। ਤੇ ਜੇ ਅੰਦਰ ਕੁੰਟ ਹੈ, ਅੰਮ੍ਰਿਤ ਕੁੰਡ ਹੈ, ਤੇ ਫਿਰ ਸਾਨੂੰ ਬਾਹਰ ਭਾਲਣ ਦੀ ਕਿਉਂ ਲੋੜ ਪੈ ਗਈ, ਕਿਉਂ ਜ਼ਰੂਰਤ ਪੈ ਗਈ?
ਸਤਿਗੁਰੂ ਸਾਡੇ ਤੇ ਬਖਸ਼ਿਸ਼ ਕਰਨ ਕਰ ਦੇਣਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਦੁਬਾਰਾ ਫੇਰ ਆਪ ਸਭ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ।
ਕਹਿੰਦੇ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਰ ਨਾ ਪਾਇਆ, ਜਿਉ ਕਸਤੂਰੀ ਮਿਰਗ ਨਾ ਜਾਣੇ ਧਰਮ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।